ਮੀਤ ਹੇਅਰ ਦੀਆਂ ਕੀ ਅਚੀਵਮੈਂਟਸ ਹੈ 2 ਸਾਲ ਦੀਆਂ, as a minister, mining minister, sports minister ਰਹੇ ਤੁਸੀਂ, ਕੀ ਅਚੀਵਮੈਂਟਸ ਨੇ? ਸ਼ਾਇਦ ਐਜੂਕੇਸ਼ਨ ਵੀ ਰਹੇ।
ਮੇਰੇ ਕਾਰਜਕਾਲ ਦੌਰਾਨ ਨਹਿਰੀ ਪਾਣੀ ਦੀ ਵਰਤੋਂ ਪੰਜਾਬ ਦੇ ਵਿੱਚ ਪਿਛਲੇ ਸਾਲ ਨਾਲੋਂ ਤਕਰੀਬਨ 40% ਜਿਹੜੀ ਹੈ ਉਹ ਵਧੀ। ਹਜ਼ਾਰਾਂ ਪਿੰਡਾਂ 'ਚ ਜਿਹੜਾ ਪਹਿਲੀ ਵਾਰੀ ਪਾਣੀ ਆਇਆ, ਕਦੇ ਕਿਸੇ ਨੇ ਜਗਦੀਪ ਜੀ ਚੈੱਕ ਹੀ ਨਹੀਂ ਕੀਤਾ ਵੀ ਹਰਿਆਣਾ ਨੂੰ ਪਾਣੀ ਕਿੰਨਾ ਜਾਂਦਾ, ਰਾਜਸਥਾਨ ਨੂੰ ਕਿੰਨਾ ਜਾਂਦਾ। ਇੱਥੇ ਬਿਆਨਬਾਜ਼ੀ ਆਉਂਦੀ ਸੀ ਵੀ ਤੁਪਕਾ ਨਹੀਂ ਜਾਂਦੇ ਜੀ, ਰੌਲਾ ਤਾਂ SYL ਦਾ ਸੀ ਇਕੱਲੀ ਦਾ, ਆ ਜਿਹੜੀਆਂ ਦੂਜੀਆਂ 'ਚੋਂ ਜਾਂਦਾ ਰਿਹਾ, ਇਹ ਕਿਸੇ ਨੇ ਚੈੱਕ ਹੀ ਨਹੀਂ ਕੀਤਾ ਕਿੰਨਾ ਪਾਣੀ ਵੱਧ ਜਾਂਦਾ ਰਿਹਾ। ਪਹਿਲੀ ਵਾਰ ਸਕਾਡਾ ਸਿਸਟਮ ਲਾਇਆ, ਚੈੱਕ ਕੀਤਾ ਵੀ ਕਿਹੜੀ ਨਹਿਰ 'ਚੋਂ ਕਿੰਨਾ ਪਾਣੀ ਜਾਂਦਾ। ਫਿਰ ਉਸ ਤੋਂ ਬਾਅਦ 16,500 ਖਾਲ ਬਣਾਏ, ਕਿੰਨੀਆਂ ਨਵੀਆਂ ਕੱਸੀਆਂ ਜਿਹੜੇ ਸੂਏ ਆ ਉਹ ਬਣਾਏ, ਤੇ ਹਜ਼ਾਰਾਂ ਪਿੰਡਾਂ 'ਚ ਪਾਣੀ ਆ ਜਿਹੜਾ ਉਹ ਪਹਿਲੀ ਵਾਰ ਜਿਹੜਾ ਉਹ ਲੈ ਕੇ ਆਂਦਾ। ਜਿੰਨਾ ਕੰਮ ਇਰੀਗੇਸ਼ਨ ਮਹਿਕਮੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਹੋਇਆ, ਇੰਨਾ ਕਦੇ ਨਹੀਂ ਹੋਇਆ। ਤੇ ਦੂਜਾ ਇੱਕ ਗੱਲ ਛੋਟੀ ਹੈ ਬਟ ਹੈਗੀ ਬਹੁਤ ਵੱਡੀ ਹੈ, ਭਾਸ਼ਾ ਡਿਪਾਰਟਮੈਂਟ ਇੱਕ ਮੇਰੇ ਕੋਲੇ ਰਿਹਾ। ਆ ਜਿੰਨੀ ਤੁਸੀਂ ਤੁਹਾਡਾ ਦਫ਼ਤਰ ਹੈ ਜਿੱਥੇ ਸਾਰੇ ਵੱਡੇ ਵੱਡੇ ਸ਼ੋਰੂਮਾਂ ਦੇ ਉੱਪਰ ਪੰਜਾਬੀ ਲਿਖੀ ਹੋਈ ਹੈ ਨਾ, ਉਹ ਮੇਰੇ ਕਾਰਜਕਾਲ ਦੌਰਾਨ ਹੀ ਮੈਂ ਸ਼ੁਰੂ ਕਰਵਾਈ ਸੀ, ਕੈਬਨਿਟ ਦੇ ਵਿੱਚ ਲੈ ਕੇ ਆਂਦਾ। ਤੇ ਉਹਦਾ ਕੋਈ ਇਹ ਵੀ ਰੱਖਿਆ ਸੀਗਾ ਵੀ ਭਾਈ ਉਹਦੇ ਤੇ ਜਿਹੜੇ ਕੋਈ ਨਹੀਂ ਲਿਖਣਗੇ, ਫਾਈਨ ਦੀ ਵੀ ਜਿਹੜੀ ਪ੍ਰੋਵੀਜ਼ਨ ਹੈ ਉਹਦੇ ਵਿੱਚ ਰੱਖੀ ਹੈ। ਚਲੋ ਹੁਣ ਅੱਗੇ ਹੈ ਵੀ ਚਲੋ ਕਿੰਨੀ ਕੁ ਸਖਤੀ ਜਿਹੜੀ ਆ ਉਹ ਕਰਨੀ ਹੈ, ਸਾਨੂੰ ਤੇ ਇਹ ਵੀ ਬਿਨਾਂ ਫਾਈਨ ਤੋਂ ਹੀ ਲੋਕ ਹੈ ਜਿਹੜੇ ਹਾਂ ਹਾਂਜੀ ਹਾਂਜੀ।
ਬਹੁਤ ਸਾਰੇ ਲੋਕਾਂ ਨੇ ਅਡਾਪਟ ਵੀ ਕਰ ਲਿਆ, ਪੰਜਾਬੀ ਵਿੱਚ ਲਿਖਣਾ ਸ਼ੁਰੂ ਕਰ।
ਤੇ ਸਪੋਰਟਸ ਦੇ ਵਿੱਚ ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ, ਪੰਜਾਬ ਦੀ Sport Policy ਤੁਸੀਂ ਕਿਤੋਂ ਦੀ Sport Policy ਨਾਲ ਮੈਚ ਕਰ ਲਓ, ਕੋਈ ਨੇੜੇ ਤੇੜੇ ਵੀ ਨਹੀਂ। ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ, 10,000 ਤੋਂ ਜ਼ਿਆਦਾ ਕਦੇ ਪਾਰਟੀਸਪੇਸ਼ਨ ਨਹੀਂ ਸੀ ਸਰਕਾਰੀ ਖੇਡਾਂ ਦੀ। ਪਿਛਲੇ ਸਾਲ 3.5 ਲੱਖ ਬੱਚਿਆਂ ਨੇ ਪਾਰਟੀਸਪੇਟ ਕੀਤਾ ਤੇ ਐਤਕੀ 4,65,000 ਨੇ ਕੀਤਾ। ਲੱਖਾਂ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਆਂਦਾ। ਸਪੋਰਟਸ ਨਰਸਰੀ ਪੰਜਾਬ 'ਚ ਬਣਨੀਆਂ ਸ਼ੁਰੂ ਹੋ ਰਹੀਆਂ ਨੇ। 250 ਨਰਸਰੀ ਦਾ ਜਿਹੜਾ ਬਜਟ ਹੈ ਉਹ ਇਸ ਬਜਟ ਦੇ ਵਿੱਚ ਰੱਖਿਆ ਗਿਆ ਹੈਗਾ। 1000 ਕੋਚ ਇਹਨਾਂ 'ਚ ਰੱਖਿਆ ਜਾਊਗਾ। ਡੇਲੀ 60 ਬੱਚਿਆਂ ਦੀ ਡਾਈਟ ਜਿਹੜੀ ਹੈ ਉਹ ਮਿਲੂਗੀ, ਇਕਵਿਪਮੈਂਟ ਮਿਲਣਗੇ। ਤੁਸੀਂ ਦੇਖੋ ਵੀ ਇੱਕ ਸਪੋਰਟਸ ਕਲਚਰ ਜਿਹੜਾ ਆਮ ਆਦਮੀ ਕਹਿੰਦੀ ਸੀ ਕਿ ਪੰਜਾਬ ਦੇ ਵਿੱਚ ਅਸੀਂ ਕ੍ਰੀਏਟ ਕਰਨਾ, ਉਹਦੇ ਵੱਲ ਇੱਕ ਬਹੁਤ ਵੱਡਾ ਕਦਮ ਹੈ। ਬਾਕੀ ਪਾਲਿਸੀ ਦੇ ਵਿੱਚ ਇਹ ਵੱਡੀ ਚੀਜ਼ ਹੈ ਕਿ ਅੱਗੇ ਜਿੰਨੇ ਇੰਟਰਨੈਸ਼ਨਲ ਮੈਡਲਿਸਟ ਸੀਗੇ, ਜੇ ਤਾਂ ਇਲੈਕਸ਼ਨ ਈਅਰ ਦੌਰਾਨ ਮੈਡਲ ਲੈ ਕੇ ਆ ਜਾਂਦੇ ਸੀ ਤਾਂ ਨੌਕਰੀ ਮਿਲ ਜਾਂਦੀ ਸੀ ਤੇ ਕੈਸ਼ ਵੀ, ਨਹੀਂ ਨਾ ਨੌਕਰੀ ਨਾ ਕੈਸ਼। ਪਹਿਲੀ ਵਾਰ ਇਹ ਪਾਲਿਸੀ ਦਾ ਪਾਰਟ ਬਣਿਆ ਕਿ ਅੱਜ ਜਿਹੜਾ ਖਿਡਾਰੀ ਏਸ਼ੀਅਨ ਖੇਡਾਂ ਲਈ ਤਿਆਰੀ ਕਰ ਰਿਹਾ, ਕਾਮਨਵੈਲਥ ਲਈ ਕਰ ਰਿਹਾ, ਓਲੰਪਿਕ ਲਈ ਕਰ ਰਿਹਾ, ਉਹਨੂੰ ਅੱਜ ਦੀ ਘੜੀ ਉਹ ਪਤਾ ਵੀ ਜੇ ਮੈਂ ਸਿਲਵਰ ਮੈਡਲ ਲੈ ਕੇ ਆਉਂਗਾ ਤਾਂ ਮੈਨੂੰ ਪੰਜਾਬ ਆ ਕੇ ਇਹ ਨੌਕਰੀ ਮਿਲੂ, ਜੇ ਮੈਂ ਬ੍ਰੌਂਜ਼ ਲੈ ਕੇ ਆਉਂਗਾ ਤੇ ਮੈਨੂੰ ਇਹ ਨੌਕਰੀ ਮਿਲੂ। ਕੋਈ ਮੰਤਰੀ ਹੋਵੇ, ਕੋਈ ਮੁੱਖ ਮੰਤਰੀ ਹੋਵੇ, ਜਿਹਦੀ ਮਰਜ਼ੀ ਸਰਕਾਰ ਹੋਵੇ, ਉਹਨੂੰ ਪਾਲਿਸੀ ਹਿਸਾਬ ਨਾਲ ਨੌਕਰੀ ਜਿਹੜੀ ਆ ਉਹ ਦੇਣੀ ਪਊ। ਉਦੋਂ ਇਲਾਵਾ ਪਹਿਲੀ ਵਾਰ ਕਿਸੇ ਸੂਬੇ ਨੇ ਕਦਮ ਚੁੱਕਿਆ ਕਿ ਖਿਡਾਰੀਆਂ ਨੂੰ ਤਿਆਰੀ ਦੇ ਲਈ ਵੀ ਪੈਸੇ ਦੇਣੇ ਆ। ਜਿੰਨੇ ਖਿਡਾਰੀ ਅੱਜ ਓਲੰਪਿਕ 'ਚ ਪਾਰਟੀਸਪੇਟ ਕਰ ਚੁੱਕਿਆ, ਪੰਜਾਬ ਕੋਟੇ ਵੱਲੋਂ ਜਾਣਗੇ, ਸਾਰਿਆਂ ਨੂੰ ਅਸੀਂ 15-15 ਲੱਖ ਰੁਪਈਆ ਉਹ ਦੇਵਾਂਗੇ। ਤੇ ਤਕਰੀਬਨ 2.5 ਗੁਣਾ ਬਜਟ ਆ ਜਿਹੜਾ ਸਪੋਰਟਸ ਦਾ ਇਨਕਰੀਜ਼ ਪਿਛਲੇ 2 ਸਾਲਾਂ ਦੇ ਵਿੱਚ ਹੋਇਆ। ਸੋ ਬੜੇ ਕੰਮ ਨੇ ਜਿਹੜੇ ਮਤਲਬ ਕਿ ਮੈਂ ਕਹੂੰਗਾ ਕਿ ਜਦੋਂ ਤੋਂ ਜਿਹੜੇ ਡਿਪਾਰਟਮੈਂਟ ਮੇਰੇ ਕੋਲੇ ਰਹੇ, ਜਿਹੜੇ ਸੁਧਾਰ ਅੱਜ ਤੱਕ ਨਹੀਂ ਸੀ ਹੋਏ, ਉਹ ਸੁਧਾਰ ਜਿਹੜੇ ਉਹਨਾਂ ਕਾਰਜਕਾਲ ਦੌਰਾਨ।